ਫਰੈਂਡ ਖਿੱਲਾਂ।
ਖਿੱਲਾ ਪਿੱਛੇ ਲੜ ਪਏ।
ਹੋਰ ਕੀ, ਇਹ ਕਹਿੰਦਾ ਕੱਲਾ ਖਾਊਂ ਬਈ, ਲੈ ਗਲਤ ਗੱਲ ਆ ਯਾਰ, 10:30 ਵਜੇ ਪਏ ਯਾਰ।
ਮੈਂ ਨਹੀਂ ਦਿੰਦਾ, ਮੈਂ ਨਹੀਂ ਮਨਜ਼ੂਰ
ਤੇਰਾ ਬਈ ਯਾਰ, ਉਹੀ ਗੱਲ ਬਈ, ਡਰਾਉਣ ਵਾਲੀ ਕੰਮ ਹੈ।
ਕਿਉਂ ਲੜੀ ਜਾਂਦੇ ਹੋ ਬਾਂਦਰੋ?
ਡਰਦਾ ਨਹੀਂ ਮੈਂ, ਕਰ ਲੋ ਕੀ ਆ।
ਕੱਲੇ ਕੱਲੇ ਖਾਓਗੇ?
ਮੈਂ ਤਾਂ ਗੱਲ ਫੁੱਲ ਸੀਗੀ ਵੀ ਕੱਲਾ ਖਾਊਂਗਾ ਬਈ।
ਹਾਂ, ਗੱਟੇ ਚੱਕ ਰਹੇ ਹੈ।
ਤੇ ਮੱਥੇ ਜਿਹਦੇ
ਲੈ ਇਹ ਤਾਂ ਨਹੀਂ ਹਟਦਾ, ਐਂ ਕਾਹਤੋਂ ਕਰਦਾ ਦੀਪੇ? ਸਿਰਾ
ਸਿਰਾ ਬੰਬ ਹੀ ਆ, ਬੰਬ ਡੀ ਮਾਰਟ ਸਿਰਾ,
ਬਈ ਇਹ ਕੱਲਾ ਕੱਲਾ ਖਾਂਦਾ ਬਈ, ਕੱਲਾ ਐਡਾ ਪੈਕਟ ਕੱਲਾ ਕਿਵੇਂ ਖਾ ਜੂ ਇਹ?
ਬਠਿੰਡਾ ਡੀ ਮਾਰਟ ਸਿਰਾ।
ਕੱਲਾ ਖਾਂਦਾ ਬਈ ਐਡਾ ਪੈਕਟ, ਕੱਲਾ ਖਾਂਦਾ ਐਡਾ ਪੈਕਟ।
ਸਿਰਾ ਤੁਹਾਨੂੰ ਖਿੱਲਾਂ ਦੀ ਰਾਜੀ ਹੋ ਗਏ ਓਏ।
ਖਿੱਲਾ ਖਿੱਲਾ ਬਈ ਸਵਾਦ ਹੀ ਵਾਲੀਆਂ ਨੇ।
ਤੂੰ ਹੀ ਲੜੀ ਜਾਂਦਾ, ਉਹਦੇ ਕੋਲ ਤਾਂ ਇਕੱਲੇ ਕੋਲ ਹੀ ਆ।
ਮੈਂ ਤੇਰੇ ਮੂੰਹ 'ਚ ਪਾਵਾਂ। ਓਏ ਆਹ ਮੈਂ ਸਕੀਮ ਹੀ ਲਾ ਗਿਆ ਬਈ ਮੇਰੀ।
ਜਿਹੜੀਆਂ ਖਾ ਤਾਂ ਦੇ ਭੈਣ ਦੀ ਤੂੰ।
ਦਿਖਾ ਦੇ ਓਏ
ਬਾਈ ਖੋਂਦੇ ਆ ਯਾਰ, ਹਟਾ ਲੈ ਇਹਨਾਂ ਨੂੰ।
ਬਾਈ ਦਾ ਹੁਣ ਕੀ ਕਰੇ, ਇੱਧਰ ਆਇਆ।
ਮੈਂ ਨੀ ਜਾਂਦਾ ਨਹੀਂਗਾ।
ਓਏ ਤਰਪਾ ਦੀਪੇ ਯਾਰ, ਲੇਟ ਹੋਈ ਜਾਂਦੇ ਆ, ਚੱਲ ਇੱਧਰ ਚੱਲ।
ਖੋਣਗੇ
ਓਏ ਚੱਲ ਵੜੋ, ਆਇਓ ਨਾ ਯਾਰ। ਓਏ ਚੁੜੇਗਾ ਕਿੱਥੇ ਆ ਓਏ?
ਉਹ ਡੀ ਮਾਰਟ 'ਚ ਉਹ ਗੁੰਮ ਗਿਆ, ਉਹਨੂੰ ਤਾਂ ਲੱਭ ਲਿਓ।
ਉਹਨੂੰ ਫੋਨ ਲਾਈ,
ਬੰਨੀ ਨਾ ਬੈਠੀ ਕਿਤੇ ਅੰਦਰ, ਕਿਤੇ ਸਮਾਨ ਜੇਬ ਚ ਪਾਈ ਆਉਂਦਾ ਹੋਵੇ।
ਡੀ ਮਾਰਟ ਡੀ ਮਾਰਟ
ਉਹਨੂੰ ਫੋਨ ਲਾ ਲਓ।
ਚਿੜੇਕੇ ਨੂੰ ਬੰਨੀ ਬੈਠੇ ਆ, ਉਹਨੂੰ ਬੁਲਾ ਲਓ।
ਤਾਂ ਹੁਣ ਫੋਨ ਲਾਈ ਆ, ਫਿਰ ਉਹੀ ਗੱਲ ਫਿਰ।
ਕੱਟਾ ਦਾ ਤੂੰ
ਓਏ
ਆ ਗੱਟੇ ਜੇ ਖਾ ਲਓ ਦਾ ਓਏ, ਆ ਗੱਟੇ ਜੇ ਲੈ ਕੇ ਟੱਪ ਜੋ, ਆ ਗੱਟੇ ਜੇ ਲੈ ਕੇ ਟੱਪ ਜੋ।
ਹੈਲੋ,
ਇਹ ਸਾਡੇ ਕਿਵੇਂ ਹੱਥ ਚ ਆ ਗਿਆ।
ਹੈ
ਉਹਨੂੰ ਪੁੱਛ ਲਓ, ਉਹ ਤਾਂ ਨੀ ਗੱਗੂ ਬੰਨ ਰੱਖਿਆ ਅੰਦਰ।
ਖੜ ਜਾ। ਇਹਦੇ ਬਾਰੇ ਮੰਮੀ ਆ ਤੇ ਮੇਰੇ ਵਾਰੀ ਮੰਮੀ ਆ ਜਿਹੜੇ
ਓਏ ਆਇਆ ਦੀਪੇ,
ਹੁਣ ਮੈਂ ਫੋਨ ਫੜਦਾ ਵੀ
ਫੋਨ ਫੜਦਾ ਯਾਰ, ਉਹੀ ਜਵਾਕਾਂ ਦੀ ਹਿੰਡ ਤੇਰੀ ਯਾਰ।
ਆਇਆ ਨਾ ਯਾਰ, ਕਿਉਂ ਲੜੀ ਜਾਂਦੇ ਯਾਰ? ਦੀਪੇ ਆਇਆ ਯਾਰ, ਖੜਾ ਹੋ ਜਾ।
ਫੋਨ ਪਿੱਛੇ ਰੁੱਸ ਗਿਆ ਯਾਰ।
ਕੀ ਕਹਿੰਦਾ?
ਮੈਂ ਕਿਹਾ ਫੋਨ 'ਚ ਫੜ ਲਿਆ, ਮੈਂ ਤੜਕੇ ਬੁਲਾਉਂਦਾ। ਗੱਲ ਆ ਕੋਈ ਯਾਰ ਭੈਣ ਦੀ
ਲੈ ਗੱਲ ਆ ਹੁਣ, ਅਗਲੇ ਦਾ ਫੋਨ ਆ ਫੜਾ ਦੇ ਯਾਰ।
ਬਈ ਬੇਇੱਜ਼ਤੀ ਕੀਤੀ ਹੈ ਬੰਦੇ ਫੋਨ ਖੋ ਕੇ ਯਾਰ।
ਬੇਇੱਜ਼ਤੀ ਕਿੱਥੇ ਕੀਤੀ ਆ ਯਾਰ, ਬੰਦੀ ਹੈ ਨਹੀਂ ਕੋਈ
ਆਹ ਦੇਖ ਲਓ ਬਈ, ਇਹਨਾਂ ਨੇ ਸ਼ਰਮ ਹੀ ਲਾ ਰੱਖੀ ਆ।
ਤੇਰੀ ਬਾਤ ਜਮਾ ਨਹੀਂ ਆਉਂਦਾ
ਲੈ ਕੀ ਕਰ ਗਏ ਇਹਨਾਂ ਨੂੰ, ਇਹਨਾਂ ਨੂੰ ਚੰਗੀ ਥਾਂ ਤੇ ਕਿੱਥੇ ਲੈ ਗਏ, ਲੈ ਦੇਖ ਲਓ।
ਆਏ ਕਿਵੇਂ ਚਲਾ ਲੈ ਲੈ ਕਹਿੰਦਾ ਜਾਂਦਾ ਹੀ ਨਹੀਂ ਮੈਂ,
ਲੈ
ਲੈ ਕਹਿੰਦਾ ਜਾਂਦਾ ਨਹੀਂ। ਲੈ
ਐਡੀ ਵੱਡੀ ਡੀ ਮਾਰਟ ਚ ਨੂੰ ਲੈ ਖੱਲੇ ਹੀ ਥਾਂਗਾ। ਲੈ ਉਹ ਗੱਗੂ ਨੂੰ ਲਿਆ, ਉਹਨੂੰ ਬੰਨੀ ਬੈਠੇ ਅੰਦਰ ਮੈਨੂੰ ਲੱਗਦਾ।
ਨਾ ਚੋਰੀ ਕਰਦਾ ਦਾ ਪਤਾ ਕਹਿੰਦਾ ਸੀ
ਓ ਯਾਰ ਚੋਰੀ, ਓਏ ਨਹੀਂ ਚੋਰੀ ਕਰੀ, ਨਹੀਂ ਚੋਰੀ ਨਿਕਲ ਜੇ ਚ ਮਾੜੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ ਉਹਦੀ।
ਨੀਕਰ ਪਾਲੀ ਬਈ ਜੇਬ ਚ ਉਹਨੇ ਯਾਰ।
ਦੀਪੇ ਜਾਂ ਤੂੰ ਉਠਾ ਲਿਆ ਉਹਨੂੰ।
ਬਈ ਮੈਂ ਤਾਂ ਕੋਈ ਕੁੱਟ ਖਾਧੀ ਜਾਂਦੀ,
ਕੋਈ ਨਾ, ਨਹੀਂ ਕੁੱਟਦੇ, ਕੁਛ ਨਹੀਂ ਕਹਿੰਦੇ।
ਟੱਟੀ ਬਹਿਣੀ ਆ
ਮੇਰੇ ਸਿਰ ਤੇ ਬਹਿਣੀ, ਇੱਧਰ ਵਗ ਜਾ ਯਾਰ।
ਅੱਛਾ ਬਾਈ।
ਓਏ ਗੱਗੂ ਨੂੰ ਉਹ ਗੁਰੀ ਭਾਲਣ ਗਿਆ, ਉਹ ਹੋ ਗਿਆ।
ਬਈ ਅਸੀਂ ਡੀ ਮਾਰਟ ਚ ਅੱਜ ਆਏ ਸੀ ਪਹਿਲੀ ਵਾਰੀ ਬਈ, ਮੇਰਾ ਪੈ ਗਿਆ ਜ਼ੋਰ, ਸਾਡਾ ਰੌਲਾ ਪੈ ਗਿਆ ਬਈ ਖਿੱਲਾਂ ਪਿੱਛੇ।
ਹਾਂ
ਠੀਕ ਆ,
ਹਾਂ
ਓਏ
ਇਹਦੇ ਕੋਲੇ ਖੱਟੀਆਂ, ਸਾਡੇ ਕੋਲੇ ਲਾਲ ਆ। ਇਹ ਕੀ ਗੱਲ ਯਾਰ ਬਈ, ਗੱਲਾਂ ਖਾਈ ਜਾਂਦਾ ਲੈ।
ਓਏ ਗੱਲਾਂ ਕਹੀ ਜਾਂਦਾ।
ਡੋਲ ਵੀ ਨੂੰ ਝਾਕੀ ਜਾਣੇ ਬਾਅਦ ਚ ਭੈਣ
ਨਾ ਇਹ ਨਾ ਕਰੋ ਯਾਰ। ਓਏ ਨਾ ਨਾ ਓਏ
ਉਹੀ ਗੱਲ ਯਾਰ ਫਿਰ ਬਈ
ਚੋਰੀ ਖਾਈ ਜਾਂਦਾ।
ਬੱਬੂ ਨਹੀਂ ਹੋ ਜੋ। ਉਹ ਚਿੜੇ ਕੋ ਫੇਰ ਮੁੜਿਆ ਮੈਨੂੰ ਚਿੜੇ ਕਲੀ ਦਾ ਵਗ ਜੋ ਨਾ, ਉਹ ਚਿੜੇ ਨੂੰ ਲਿਆਓ।
ਲਿਆਉਣੇ। ਮਿੱਤਰੋ ਅਸੀਂ ਆਏ ਸੀ ਪਹਿਲੀ ਵਾਰ ਡੀ ਮਾਰਟ 'ਚ, ਸਾਡਾ ਬੰਦਾ ਹੀ ਗੁੰਮ ਗਿਆ, ਪਤਾ ਨਹੀਂ ਲੱਗਿਆ ਨਾ।
ਬੰਦੇ ਹੀ ਭੁੱਲ ਗਏ ਸੀ, ਕਾਦੀ ਡੀਮਾਰਟ।
ਬੰਨੀ ਬੈਠ ਸੜਾ ਲੈ। ਬੰਦਾ ਤੇ ਆ ਗਿਆ, ਉਹ ਆ ਗਿਆ ਬਾਈ, ਬੰਦਾ ਗਵਾ ਦੇ ਗਿਆ ਸਾਡਾ।
ਜਿੰਨੀਆਂ ਖਾਧੀ ਉਹਨੇ ਵਿੱਚ ਕੱਢ ਕੇ ਪਾ ਲਿਆ।
ਮੇਰੇ ਕੋਲ ਫੋਨ ਹੈ ਨਹੀਂ।
ਦੀਪੇ ਕਮਾਈ ਯਾਰ ਹੱਥ ਬਾਲ।